ਜੇ ਪੈਂਤੀ ਕਰੋੜ ਰੁਪਈਆ ਵੀਹ ਪੰਚਾਇਤਾਂ ਤੋਂ ਲੈ ਕੇ ਚੀਫ ਮਿਨਿਸਟਰ ਜਿਹੜਾ ਪੈਂਤੀ ਕਰੋੜ ਰੁਪਈਆ ਦਿੱਤਾ ਏ, ਉਹ ਵੀ ਪੰਚਾਇਤਾਂ ਤੋਂ ਪੈਸਾ ਵਾਪਸ ਮੰਗਾ ਕੇ ਦਿੱਤਾ ਏ। ਇਸ ਕਰਕੇ ਬਾਰਾਂ ਹਜ਼ਾਰ ਕਰੋੜ ਰੁਪਈਆ ਵੀ ਖਾ ਗਏ, ਹੋਰ ਪੈਸਾ ਵੀ ਖਾ ਗਏ। ਇਹ ਤਾਂ ਇਹ ਸੋਚਦੇ ਆ ਵੀ ਅਸੀਂ ਆ ਝੂਠਾ ਮੂਠਾ ਕਦੇ ਸੱਠ ਹਜ਼ਾਰ ਕਹਿੰਦੇ ਆ, ਚਾਲੀ ਹਜ਼ਾਰ ਵੀ ਕੇਂਦਰ ਤੋਂ ਆ ਜੇ, ਉਹਦੇ ਨਾਲ ਅਸੀਂ ਪੁੱਤ ਪੁੱਤ ਕਰਕੇ ਆਪਣਾ ਕੰਮ ਸਾਰੀਏ। ਕਿੰਨੀ ਵਾਰ ਉੱਠ ਕੇ ਭੱਜਿਆ ਮੀਡੀਆ ਤੋਂ। ਜਦੋਂ ਮੀਡੀਆ ਕੋਈ ਗੱਲ ਕਰਦਾ ਸੀ, ਕੁਐਸਚਨ ਪੁੱਛਦਾ ਸੀ, ਉਹਨਾਂ ਨੂੰ ਕਹਿੰਦਾ ਤੁਸੀਂ ਕੌਣ ਹੋ ਜੀ, ਤੁਸੀਂ ਸੋਸ਼ਲ ਮੀਡੀਆ ਵਾਲੇ ਹੋ, ਤੁਸੀਂ ਆ ਚਲਾਉਂਦੇ ਹੋ, ਆਪਣੇ ਆ ਪੇਜ ਚਲਾਉਂਦੇ ਹੋ, ਤੁਹਾਡਾ ਕੀ ਆ? ਹਰੇਕ ਆਦਮੀ ਨੂੰ ਕਿਸੇ ਨੂੰ ਕਹਿੰਦਾ ਸੀ ਤੂੰ ਨਸ਼ਾ ਛੱਡ ਕੇ ਆਇਆ ਹੋਇਆ, ਤੂੰ ਵਿਦਵਾਨ ਬਣਦਾ ਏ, ਤੂੰ ਐਕਸ ਪੱਤਰਕਾਰ ਆ। ਦੇਖਿਆ ਨਾ ਕਿੰਨੀ ਕੱਲ ਗਣਾਈਆਂ। ਉਦੋਂ ਇਹ ਕਹਿੰਦਾ ਸੀ ਹਰ ਪਿੰਡ ਦਾ ਕੋਈ ਵੀ ਸਾਨੂੰ ਕੁਐਸਚਨ ਕਰ ਸਕਦਾ ਹੈ। ਐਮਐਲਏ ਭਗੌੜੇ ਹੋਏ ਹੋਏ ਨੇ, ਉਹਨਾਂ ਦੇ ਮਗਰ ਪੁਲਿਸਾਂ ਲੱਗੀਆਂ ਹੋਈਆਂ ਏ। ਕੋਈ ਐਮਐਲਏ ਵਿਜੇ ਕੁਮਾਰ ਪ੍ਰਤਾਪ ਵਰਗੇ ਹੋਰ ਐਮਐਲਏ, ਉਹਨਾਂ ਦਾ ਪਤਾ ਹੀ ਨਹੀਂ ਕਿੱਥੇ ਆ। ਇਸ ਕਰਕੇ ਹਾਲ ਬਹੁਤ ਮਾੜਾ ਹੈ। ਸਾਰੇ ਕਹਿ ਰਹੇ ਸੀ ਵੀ ਸਾਡੇ ਖਾਤਿਆਂ ਦੇ ਵਿੱਚ ਪੈਸਾ ਆਉਣਾ ਚਾਹੀਦਾ ਏ। ਹੁਣ ਇਸ ਵੇਲੇ ਹਾਲਾਤ ਇਹ ਆ ਵੀ ਸਾਰੇ ਡਿਪਟੀ ਕਲੈਕਟਰ ਨੇ ਜਿਹੜੇ ਇੱਥੇ ਦਾ ਵੀ ਡੀਸੀ, ਇੱਕ ਰੁਪਈਆ ਵੀ ਕਿਸੇ ਦੇ ਕੋਲ ਫੰਡ ਹੈ ਨਹੀਂਗਾ। ਜੇ ਪੈਂਤੀ ਕਰੋੜ ਰੁਪਈਆ ਵੀਹ ਪੰਚਾਇਤਾਂ ਤੋਂ ਲੈ ਕੇ ਚੀਫ ਮਿਨਿਸਟਰ ਜਿਹੜਾ ਪੈਂਤੀ ਕਰੋੜ ਰੁਪਈਆ ਦਿੱਤਾ ਏ, ਉਹ ਵੀ ਪੰਚਾਇਤਾਂ ਤੋਂ ਪੈਸਾ ਵਾਪਸ ਮੰਗਾ ਕੇ ਦਿੱਤਾ ਏ। ਇਸ ਕਰਕੇ ਬਾਰਾਂ ਹਜ਼ਾਰ ਕਰੋੜ ਰੁਪਈਆ ਵੀ ਖਾ ਗਏ, ਹੋਰ ਪੈਸਾ ਵੀ ਖਾ ਗਏ। ਇਹ ਤਾਂ ਇਹ ਸੋਚਦੇ ਆ ਵੀ ਅਸੀਂ ਆ ਝੂਠਾ ਮੂਠਾ ਕਦੇ ਸੱਠ ਹਜ਼ਾਰ ਕਹਿੰਦੇ ਆ, ਚਾਲੀ ਹਜ਼ਾਰ ਵੀ ਕੇਂਦਰ ਤੋਂ ਆ ਜੇ, ਉਹਦੇ ਨਾਲ ਅਸੀਂ ਪੁੱਤ ਪੁੱਤ ਕਰਕੇ ਆਪਣਾ ਕੰਮ ਸਾਰੀਏ। ਇਹ ਗੱਲ ਤਾਂ ਵੀਹ ਹਜ਼ਾਰ ਦੀ ਹੋ ਗਈ।
ਸਰ, ਪਿਛਲੇ ਪੰਜ ਕਿੱਲੇ ਤੱਕ ਦਾ ਦਿੱਤਾ ਗਿਆ ਮੁਆਵਜ਼ਾ, ਇਸ ਵਾਰ ਕੀ ਕ੍ਰਾਈਟੇਰੀਆ ਰਹੇਗਾ ਜੀ?
ਨਹੀਂ, ਪੰਜ ਕਿੱਲੇ ਦਾ ਕੀ ਮਤਲਬ ਆ ਜੀ? ਜਿੰਨਾ ਜਿੰਨਾ ਕਿਸ ਦਾ ਨੁਕਸਾਨ ਆ ਉਨਾ ਹੋਣਾ ਚਾਹੀਦਾ। ਇਹ ਇਹ ਚਾਹੇ ਕੋਈ ਕਿੱਲੇ ਵਾਲਾ ਹੈ, ਚਾਹੇ ਕੋਈ ਦਸ ਕਿੱਲੇ ਵਾਲਾ ਹੈ, ਉਹ ਉਹਦਾ ਉਹਦਾ ਤਾਂ ਖਰਚਾ ਉਨਾ ਹੀ ਹੋਇਆ ਨਾ। ਇੱਕ ਕਿੱਲੇ ਵਾਲਾ ਉਨਾ ਖਰਚਾ ਉਹਨੇ ਕੀਤਾ ਹੈ, ਦਸ ਕਿੱਲੇ ਵਾਲੇ ਨੇ ਉਨਾ ਹੀ ਖਰਚਾ ਕੀਤਾ। ਇਸ ਕਰਕੇ ਇਹ ਇਹ ਤਾਂ ਇਹ ਤਾਂ ਭਾਈ ਜਿਵੇਂ ਹੁਣ ਉਸ ਜ਼ਮਾਨਾ ਸਾਹਮਣੇ ਹੀ ਆ ਜਾਣੇ ਆ, ਇਹ ਤਾਂ ਹੁਣ ਪਤਾ ਲੱਗ ਹੀ ਜਾਣਾ। ਪਰ ਨਾ ਕਰੇ ਰੱਬ ਕਰੇ ਠੀਕ ਰੱਖੇ, ਹਸਪਤਾਲ 'ਚ ਨਾ ਜਾਣ।
ਸਰ, ਬਾਰਡਰ ਦੀ ਮੇਨ ਮੰਗ ਹੈ ਕੱਚੀਆਂ ਜ਼ਮੀਨਾਂ, ਪੱਕੀਆਂ ਜ਼ਮੀਨਾਂ।
ਸੁਖੀ ਤੁਸੀਂ
ਜਿਹੜੀਆਂ ਜ਼ਮੀਨਾਂ ਕੱਚੀਆਂ ਨੇ, ਕੀ ਕੇਂਦਰ ਉਹਨਾਂ ਨੂੰ ਪੱਕੇ ਕਰੇਗਾ?
ਨਹੀਂ, ਦੇਖੋ, ਇੱਕ ਤੁਸੀਂ ਮੇਰੀ ਗੱਲ ਨੂੰ ਸਮਝੋ, ਇੱਕ ਫੈਡਰਲ ਢਾਂਚਾ ਹੈ ਦੇਸ਼ ਦਾ, ਦੇਸ਼ ਦਾ ਜਿਹੜਾ ਸੂਬੇ ਦਾ ਸੂਬੇ ਦਾ ਸੂਬੇ ਤੋਂ ਕਾਨੂੰਨ ਤੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਵਿਦਆਊਟ ਸਟੇਟ ਗਵਰਨਮੈਂਟ ਕੁਝ ਨਹੀਂ ਹੋ ਸਕਦਾ। ਇਸ ਕਰਕੇ ਸਟੇਟ ਗਵਰਨਮੈਂਟ ਨੂੰ ਹਿੱਲਣਾ ਚਾਹੀਦਾ। ਜੋ ਜੋ ਤਜਵੀਜ਼ ਇਹ ਬਣਾ ਕੇ ਭੇਜਣਗੇ, ਉਹ ਸੈਂਟਰ ਗਵਰਨਮੈਂਟ ਤੋਂ ਅਸੀਂ ਕਰਾ ਕੇ ਦੇਵਾਂਗੇ। ਅਸੀਂ ਤਾਂ ਇੰਨਾ ਕਹਿ ਸਕਦੇ।
ਕੇਂਦਰੀ ਮੰਤਰੀਆਂ ਦੀ ਵਿਜ਼ਿਟ ਦੇ ਉੱਪਰ ਸਰਕਾਰ ਸਵਾਲ ਚੱਕ ਰਹੀ ਹੈ, ਮੁੱਖ ਮੰਤਰੀ ਸਵਾਲ ਚੱਕ ਰਹੇ ਨੇ, ਕੀ ਕਹਿੰਦੇ ਨੇ, ਫੋਟੋਆਂ ਕਰਾ ਕੇ ਵਾਪਸੀ ਚਲੇ।
ਰਹੇ ਆ। ਫੋਟੋਆਂ ਤਾਂ ਜਿਹੜੀਆਂ ਐ ਹੁਣ ਮੀਡੀਆ ਦਾ ਇੱਕ ਚੌਥਾ ਸਤੰਭ ਆ। ਤੁਸੀਂ ਆਉਨੇ ਹੋ, ਹੁਣ ਤੁਸੀਂ ਆਏ ਹੋ, ਤੁਸੀਂ ਮੇਰੀ ਖਬਰ ਚਲਾ ਦੇਣੀ ਆ, ਤੁਹਾਡੇ ਅਖਬਾਰ 'ਚ ਫੋਟੋ ਲੱਗ ਜਾਣੀ ਆ। ਤੇ ਹੁਣ ਇਹਦਾ ਮਤਲਬ ਇਹ ਆ, ਇਹ ਕੋਈ ਐਮਰਜੈਂਸੀ ਲੱਗੀ ਆ ਵੀ ਭਗਵੰਤ ਮਾਨ ਤੋਂ ਬਗੈਰ ਕਿਸੇ ਦੀ ਫੋਟੋ ਬਣਾ ਆਵੇ? ਤੇਰਾ ਮਤਲਬ ਇਹ ਆ ਭਗਵੰਤ ਮਾਨ ਸਿੰਘ? ਉਹ ਗੱਲਾਂ ਦੇਖੋ, ਇਹ ਅੱਗੇ ਭਗਵੰਤ ਮਾਨ ਪਤਾ ਕੀ ਆ, ਜਦੋਂ ਹਰੇਕ ਨੂੰ ਚੈਲੰਜ ਕਰਦਾ ਸੀ ਨਾ ਵੀ ਆ ਕੇ ਡਿਬੇਟ ਕਰੋ, ਉਦੋਂ ਜਿਹੜੀ ਲਕੀਰ ਆਪਣਾ ਜਿਹੜੀ ਸਲੇਟ ਸੀ ਨਾ, ਉਹ ਬਿਲਕੁਲ ਖਾਲੀ ਪਈ ਸੀ। ਹੁਣ ਹੋ ਗਏ ਸਾਢੇ ਤਿੰਨ ਸਾਲ। ਪਹਿਲਾਂ ਤਾਂ ਬਿਲਕੁਲ ਪੋਚਾ ਸੀ, ਸਾਫ਼ ਸੀ, ਕਿਉਂਕਿ ਨਵੇਂ ਆਏ ਸੀ, ਹਰੇਕ ਨੂੰ ਟੀਚਰ ਕਰਦੇ ਸੀ। ਹੁਣ ਸਾਢੇ ਤਿੰਨ ਸਾਲ ਹੋ ਗਏ, ਹੁਣ ਪਤਾ ਸਲੇਟ ਤੇ ਲਿਖਿਆ ਕੀ ਹੋਇਆ, ਹੁਣ ਪਤਾ ਪੇਪਰ ਤੇ ਲਿਖਿਆ ਕੀ ਹੋਇਆ। ਹੁਣ ਭਗਵੰਤ ਮਾਨ ਸਾਹਿਬ, ਤੁਸੀਂ ਕਿਸੇ ਨਾਲ ਡਿਬੇਟ ਕਰਨ ਜੋਗੇ ਨਹੀਂਗੇ, ਕਿਸੇ ਨਾਲ ਤੁਸੀਂ ਗੱਲ ਕਰਨ ਜੋਗੇ ਨਹੀਂਗੇ। ਪਰ ਇਹ ਇੱਕੋ ਗੱਲ ਆ, ਕੱਲ ਵੀ ਮੀਡੀਆ ਵਾਲਿਆਂ ਨੂੰ ਵੀ ਕਿਵੇਂ ਪਿਆ ਰਿਹਾ ਸੀ, ਕਿੰਨੀ ਵਾਰ ਉੱਠ ਕੇ ਭੱਜਿਆ ਮੀਡੀਆ ਤੋਂ। ਜਦੋਂ ਮੀਡੀਆ ਕੋਈ ਗੱਲ ਕਰਦਾ ਸੀ, ਕੁਐਸਚਨ ਪੁੱਛਦਾ ਸੀ, ਉਹਨਾਂ ਨੂੰ ਕਹਿੰਦਾ ਤੁਸੀਂ ਕੌਣ ਹੋ ਜੀ, ਤੁਸੀਂ ਸੋਸ਼ਲ ਮੀਡੀਆ ਵਾਲੇ ਹੋ, ਤੁਸੀਂ ਆ ਚਲਾਉਂਦੇ ਹੋ, ਆਪਣੇ ਪੇਜ ਚਲਾਉਂਦੇ ਹੋ, ਤੁਹਾਡਾ ਕੀ ਆ? ਹਰੇਕ ਆਦਮੀ ਨੂੰ ਕਿਸੇ ਨੂੰ ਕਹਿੰਦਾ ਸੀ ਤੂੰ ਨਸ਼ਾ ਛੱਡ ਕੇ ਆਇਆ ਹੋਇਆ, ਤੂੰ ਵਿਦਵਾਨ ਬਣਦਾ ਏ, ਤੂੰ ਐਕਸ ਪੱਤਰਕਾਰ ਆ। ਦੇਖਿਆ ਨਾ ਕਿੰਨੀ ਕੱਲ ਗਣਾਈਆਂ। ਉਦੋਂ ਇਹ ਕਹਿੰਦਾ ਸੀ ਹਰ ਪਿੰਡ ਦਾ ਕੋਈ ਵੀ ਸਾਨੂੰ ਕੁਐਸਚਨ ਕਰ ਸਕਦਾ ਏ। ਅੱਜ ਜੇ ਮੀਡੀਆ ਕੁਐਸਚਨ ਕਰਦਾ, ਉਹਨਾਂ ਨੂੰ ਵੀ ਕਹਿੰਦਾ ਵੀ ਤੁਸੀਂ ਮੇਰੇ ਤੋਂ ਕੁਐਸਚਨ ਕਰਦੇ ਕਿਵੇਂ ਹੋ? ਇਸ ਕਰਕੇ ਬਹੁਤ ਬੁਰਾ ਹਾਲ ਆ। ਐਮਐਲਏ ਭਗੌੜੇ ਹੋਏ ਹੋਏ ਨੇ, ਉਹਨਾਂ ਦੇ ਮਗਰ ਪੁਲਿਸਾਂ ਲੱਗੀਆਂ ਹੋਈਆਂ ਏ। ਕੋਈ ਐਮਐਲਏ ਵਿਜੇ ਕੁਮਾਰ ਪ੍ਰਤਾਪ ਵਰਗੇ ਹੋਰ ਐਮਐਲਏ, ਉਹਨਾਂ ਦਾ ਪਤਾ ਹੀ ਨਹੀਂ ਕਿੱਥੇ ਆ। ਇਸ ਕਰਕੇ ਹਾਲ ਬਹੁਤ ਮਾੜਾ। ਇਸ ਵੇਲੇ ਥੋੜਾ ਜਿਹਾ ਪੋਲੀਟੀਕਲ ਗੱਲਾਂ ਵੱਲ ਅਸੀਂ ਕਹਿੰਦੇ ਆ ਵੀ ਘੱਟ ਹੋਵੇ, ਆਹ ਚੀਜ਼ ਵੱਲ ਲੋਕਾਂ ਦੇ ਵੱਲ ਧਿਆਨ ਹੋਵੇ, ਪਰ ਇਹਨਾਂ ਨੂੰ ਨੰਗੇ ਕਰਨੋਂ ਨਹੀਂ ਛੱਡਣਾ। ਇਹ ਇਸੇ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਨਾ ਸਾਰੇ ਪੋਲੀਟੀਕਲ ਲੋਕਾਂ ਨੂੰ ਇਹਨਾਂ ਨੇ ਇਸੇ ਤਰੀਕੇ ਨਾਲ ਲੋਕਾਂ ਨੂੰ ਬਦਨਾਮ ਕੀਤਾ, ਮਾੜਾ ਕੀਤਾ। ਹੁਣ ਪਤਾ ਲੱਗਦਾ ਵੀ ਤੁਹਾਡਾ ਹਾਲ ਕੀ ਆ, ਕਿੱਧਰ ਨੂੰ ਭੱਜੋਗੇ, ਕੋਈ ਰਾਹ ਨਹੀਂਗਾ ਭੱਜਣ ਨੂੰ ਭਗਵੰਤ ਮਾਨ ਨੂੰ।
ਸਰ, ਤੁਸੀਂ ਜਲਾਲਾਬਾਦ ਤੋਂ ਚੋਣ ਵੀ ਲੜੀ ਸੀ, ਤੁਹਾਨੂੰ ਤਾਂ ਪਤਾ ਹੋਣਾ ਕਿਹੜਾ ਕਿਹੜਾ ਏਰੀਆ ਹੈ, ਕੀ ਹਾਲਾਤ ਰਹਿੰਦੇ ਨੇ, ਫਿਰ ਕੀ ਐਫਰਟਸ ਰਹਿਣਗੇ, ਕਿਹੜੇ ਕਿਹੜੇ ਏਰੀਆ ਨੇ, ਕਿਹੜਾ ਕਿਹੜਾ ਤੁਹਾਡੇ ਧਿਆਨ 'ਚ ਹੈ?
ਦੇਖੋ ਐਮ ਜੀ, ਐਵੇਂ ਮੈਂ ਇਹ ਗੱਲ ਮੇਰੀ ਝੂਠ ਹੋਊਗੀ ਜੇ ਮੈਂ ਕਹਾਂ ਵੀ ਮੈਂ ਜਲਾਲਾਬਾਦ ਬਾਰੇ ਬਹੁਤ ਕੁਝ ਜਾਣਦਾ ਏ। ਜਿੰਨਾ ਕੁ ਪੰਜਾਬ ਕਿੱਡਾ ਕੁ ਵੱਡਾ ਏ, ਹਰੇਕ ਚੀਜ਼ ਬਾਰੇ ਹਰੇਕ ਦਾ ਤੁਹਾਡੇ ਰਾਹੀਂ ਹਰੇਕ ਨੂੰ ਪਤਾ ਲੱਗ ਜਾਂਦਾ ਪਤਾ ਲੱਗ ਜਾਂਦਾ। ਪਰ ਇੱਥੇ ਇਹ ਨੁਕਸਾਨ ਇੱਕ ਵਾਰ ਦਾ ਨਹੀਂਗਾ, ਉਰੇ ਉਰੇ ਦਾ ਨੁਕਸਾਨ ਹੁੰਦਾ ਹੀ ਹੁੰਦਾ ਹੈ। ਇਸ ਕਰਕੇ ਇੱਕ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਆਏ, ਐਨਡੀਆਰਐਫ ਨੇ ਤੇ ਇੱਕ ਫੌਜ ਨੇ ਤੇ ਬੀਐਸਐਫ, ਉਹਨਾਂ ਨੇ ਪ੍ਰੈਜੈਂਟੇਸ਼ਨ ਵੀ ਦਿੱਤੀ ਆ ਵੀ ਬਾਰਡਰ ਤੇ ਕਿਵੇਂ ਬਚਾਅ ਹੋ ਸਕਦਾ ਹੈ। ਇਸ ਕਰਕੇ ਸੈਂਟਰ ਮਹਿਕਮਾ, ਫੌਜ ਦੀ ਮਦਦ, ਬੀਐਸਐਫ ਦੀ, ਉਹ ਵੀ ਇਸ ਆਪਣੀ ਪ੍ਰੋਜੈਕਟ ਬਣਾ ਰਹੇ ਨੇ। ਉਹ ਸਾਰਿਆਂ ਦੇ ਨਾਲ ਹੀ ਹੁਣ ਸੇਮ ਦੀ ਗੱਲ ਵੀ ਇੱਥੇ ਤਾਂ ਆ ਜਾਂਦੀ ਹੈ, ਇੱਥੇ ਤਾਂ ਅਲੱਗ-ਅਲੱਗ ਚੀਜ਼ਾਂ ਹੈ, ਉਹ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ। ਪਰ ਇਸ ਵੇਲੇ ਸਭ ਤੋਂ ਪਹਿਲਾਂ ਜਿਹੜਾ ਕਿਸਾਨ ਇਸ ਵੇਲੇ ਆ, ਉਹਦੀ ਬਾਂਹ ਕਿਵੇਂ ਫੜੀ ਜਾਏ, ਇੰਨਾ ਕਰ।
ਠੀਕ, thank you, thank you sir.
Thank you ਜੀ, thank you. Media ਨੂੰ ਬੇਨਤੀ ਹੈ, ਚਾਹ ਦਾ ਕੱਪ ਲੈ ਕੇ ਜਾਣਗੇ।
Mike mike thank you.
ਦੇਖੋ ਜੀ, ਸਭ ਬਾਈ
ਇੱਕ ਮਿੰਟ ਵੀਰ ਜੀ, ਪਲੀਜ਼ ਚੁੱਪ ਕਰ ਜਾਓ।
ਬੇਟਾ, ਮੀਡੀਆ ਵਾਲਿਆਂ ਨੂੰ ਅੱਗੇ ਆਉਣ ਦਿਓ, ਮੀਡੀਆ ਵਾਲਿਆਂ ਨੂੰ ਤਾਂ ਲੈਣ ਦਿਓ।
ਜੀ ਸਰ।
ਬਾਬਾ ਰੱਖ, ਥੱਲੇ ਰੱਖ ਦੋ, ਕੋਈ ਗੱਲ ਨਹੀਂ।
ਲਾ ਦੇ, ਲਾ ਦੇ।
Thank you sir.
ਬਸ ਇੱਧਰ।
ਗੁਰੇਲਾ ਜੀ, ਗੁਰੇਲਾ ਜੀ,
ਆ ਫੋਨ ਵਾਲੇ ਚੁੱਪ ਕਰਾ ਦਿਓ ਸਾਰਾ।
ਜੀ।
ਚੁੱਪ ਕਰਾ ਦਿਓ।
ਪ੍ਰਧਾਨ ਜੀ ਗਈ ਜਾਂਦੇ।
ਜੀ ਸਰ, ਤੁਸੀਂ ਅੱਜ ਜਲਾਲਾਬਾਦ ਫੇਰੀ ਤੇ ਆਏ ਜੇ, ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਮਿਲਿਆ, ਕਿਸ ਤਰ੍ਹਾਂ ਦਾ ਸਵਾਗਤ ਰਿਹਾ ਜੀ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੈ ਇਸ ਵੇਲੇ ਪੰਜਾਬ 'ਚ ਬੜੀ ਵੱਡੀ ਹੜ੍ਹਾਂ ਦੀ ਮਾਰ ਆ, ਤੇ ਅੱਜ ਖਾਸ ਤੌਰ ਤੇ ਸਾਡੇ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਸਾਡੇ ਨਾਲ ਬੈਠੇ ਐਮਐਲਏ ਸੰਦੀਪ ਜਾਖੜ ਸਾਹਿਬ, ਬਹੁਤ ਹੀ ਸਤਿਕਾਰਯੋਗ, ਜਿਹੜੇ ਇਸ ਇਲਾਕੇ ਤੋਂ ਜਿੱਥੇ ਬੀਜੇਪੀ ਦੇ ਵੱਡੇ ਲੀਡਰ ਤਾਂ ਹੈਗੇ ਹੀ ਹੈਗੇ ਆ, ਪਰ ਐਮਐਲਏ ਤੋਂ ਬਾਅਦ ਉਹਨਾਂ ਨੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰੀ ਆ ਜਿਹੜੀ, ਉਹ ਅਲੱਗ-ਅਲੱਗ ਵਿਭਾਗਾਂ 'ਚ ਕੀਤੀ। ਮੈਨੂੰ ਯਾਦ ਅੱਜ ਵੀ ਜਦੋਂ ਇਹ ਹੈਲਥ ਮਿਨਿਸਟਰ ਸੀ, ਕਿਸ ਤਰੀਕੇ ਨਾਲ ਉਸ ਵੇਲੇ ਕੰਮ ਹੋਏ। ਮੇਰੇ ਪ੍ਰਧਾਨ ਸਾਡੇ ਬੀਜੇਪੀ ਦੇ ਕਾਕਾ ਕੰਬੋਜ ਜੀ ਤੇ ਸਾਡੇ ਸਾਰੇ ਹੀ ਸ਼ਹਿਰ ਦੇ, ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਜਨਰਲ ਸੈਕਟਰੀ, ਸੈਕਟਰੀ, ਸਾਡੇ ਖਾਸ ਤੌਰ ਤੇ ਮੰਡਲ ਪ੍ਰਧਾਨ ਸਾਰੇ, ਉਹਨਾਂ ਤੋਂ ਬਾਅਦ ਸਾਡੇ ਸਾਰੇ ਹੀ ਵਿੰਗ ਤੇ ਜਿੰਨੇ ਵੀ ਲੋਕ ਉਰੇ ਆਏ ਹੋਏ ਆ, ਬਹੁਤ ਰੇਲਵੇ ਦੇ ਨਾਲ ਸੰਬੰਧਿਤ ਜੁੜੇ ਹੋਏ ਐਸੋਸੀਏਸ਼ਨਸ ਆਈਆਂ ਉਹਨਾਂ ਦੀ, ਤੇ ਖਾਸ ਤੌਰ ਤੇ ਮੀਡੀਆ ਦੀ ਜਿਹੜੀ ਟੀਮ ਆ ਸਾਰੀ, ਮੈਂ ਤੁਹਾਡਾ ਧੰਨਵਾਦ ਕਰਦਾ।